मैंने कहा था ना सेठ, इस कोयले की खान के अंदर एक ही भी आदमी मारा गया, उसकी जिम्मेवार आप होंगे। तुम्हारा क्या है सेठ, पांच मर जाएंगे, 25 और आ जाएंगे, लेकिन उस गरीब माँ बाप का क्या होगा जिसने अपने बेटे को काम पर भेजा था, उसका बेटा वापस नहीं लौटा, उनको रोटी कौन खिलाएगा सेठ? मुझे जवाब चाहिए, अभी जवाब देना होगा तुझे।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਤੁਹਾਨੂੰ ਇੱਕ ਐਸੇ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਕਲਾਕਾਰੀ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਨਾਮ ਖੱਟਿਆ ਆਪਣੇ ਸਮੇਂ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਅਮਿਤਾਭ ਦੇ ਡੁਪਲੀਕੇਟ ਦੇ ਨਾਲ ਜਾਣੇ ਜਾਂਦੇ ਸਾਡੇ ਨਾਲ ਬੈਠੇ ਹੋਏ ਨੇ ਕਸ਼ਮੀਰ ਬੱਬਰੀ ਜੀ, ਜਿਨ੍ਹਾਂ ਦਾ ਆਪਣੇ ਸਮੇਂ ਦੇ ਵਿੱਚ ਇੱਕ ਬੋਲਬਾਲਾ ਸੀ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ ਕਸ਼ਮੀਰ ਬੱਬਰੀ ਜੀ ਤੇ ਅੱਜ ਕੀ ਕਰਦੇ ਪਏ ਨੇ, ਕਿਸ ਤਰ੍ਹਾਂ ਰਹਿ ਰਹੇ ਨੇ, ਉਹਨਾਂ ਦੀ ਸਾਰੀ ਗੱਲਬਾਤ ਜਿਹੜੀ ਹੈ ਉਹਨਾਂ ਦੇ ਨਾਲ ਕਰ ਲੈਂਦੇ ਹਾਂ। ਕਿਹੜੀਆਂ-ਕਿਹੜੀਆਂ ਫਿਲਮਾਂ 'ਚ ਕੰਮ ਕੀਤਾ, ਕਿਹੜੇ ਦਸ਼ਕ ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਨਾਮਣਾ ਖੱਟਿਆ ਤੇ ਕਿਹੜੀਆਂ-ਕਿਹੜੀਆਂ ਫਿਲਮਾਂ ਦੇ ਵਿੱਚ ਜਾਂ ਇਹਨਾਂ ਨੂੰ ਅਮਿਤਾਭ ਦਾ ਜਿਹੜਾ ਆ ਉਹ ਖਿਤਾਬ ਕਿਸ ਤਰ੍ਹਾਂ ਮਿਲਿਆ, ਅਮਿਤਾਭ ਬੱਚਨ ਦਾ ਡੁਪਲੀਕੇਟ ਜਿਹੜਾ ਆ ਉਹ ਇਹਨਾਂ ਨੂੰ ਕਿਉਂ ਕਿਹਾ ਜਾਂਦਾ, ਸਾਰੀ ਗੱਲਬਾਤ ਕਰ ਲੈਂਦੇ ਹਾਂ। ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਜੀ ਕਸ਼ਮੀਰ ਬੱਬਰੀ ਜੀ। ਕਸ਼ਮੀਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਤੁਹਾਡਾ ਵੀ ਭਾਜੀ ਬਹੁਤ ਬਹੁਤ ਧੰਨਵਾਦ ਆ। ਸਰੋਤੇ ਜੋ ਮੈਨੂੰ ਦੇਖ ਰਹੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜੀ। ਤੇ ਸ਼ੁਰੂ ਕਰੋ ਜੀ।
ਕਸ਼ਮੀਰ ਜੀ, ਬਹੁਤ ਸਾਰੇ ਕਲਾਕਾਰ ਅੱਜ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਬਹੁਤ ਸਾਰੇ ਕਲਾਕਾਰ ਇਸ ਲਾਈਨ 'ਚ ਕੰਮ ਕਰਦੇ ਪਏ ਨੇ। ਕਲਾਕਾਰੀ ਦੇ ਵਿੱਚ ਆਉਣ ਵਾਸਤੇ ਅੱਜ ਦਾ ਸਮਾਂ ਤੇ ਪੁਰਾਣਾ ਸਮਾਂ ਕਿਸ ਤਰ੍ਹਾਂ ਦਾ ਸੀ?
ਵੇਖੋ ਜੀ, ਵਕਤ ਪੁਰਾਣਾ ਜਿਹੜਾ ਸੀਗਾ ਉਹ ਇੰਨਾ ਐਡਵਾਂਸ ਨਹੀਂ ਸੀਗਾ, ਮਤਲਬ ਥੋੜ੍ਹੇ ਕਲਾਕਾਰ ਹੁੰਦੇ ਸੀਗੇ, ਥੋੜ੍ਹੇ ਗਾਣੇ, ਥੋੜ੍ਹੀਆਂ ਫਿਲਮਾਂ ਬਣਦੇ। ਪਰ ਹੁਣ ਦੇ ਸਮੇਂ ਵਿੱਚ ਪਤਾ ਨਹੀਂ ਅਨੇਕਾਂ ਵੀਡੀਓ, ਐਕਟਰ, ਮਤਲਬ ਜੋ ਵੀ ਜਿੰਨੇ ਮਤਲਬ ਕਾਫੀ ਤਾਦਾਦ ਦੇ ਵਿੱਚ ਜੋ ਕੰਮ ਜਿਹੜਾ ਐਡਵਾਂਸ ਹੋ ਗਿਆ ਜੀ। ਹਾਂ।
ਬਿਲਕੁਲ। ਕਸ਼ਮੀਰ ਜੀ, ਜਿਵੇਂ ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਇੱਕ ਕਲਾਕਾਰ ਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਸੀ, ਕਲਾਕਾਰ ਘੱਟ ਹੋਣ ਦੇ ਬਾਵਜੂਦ ਵੀ ਜਿਹੜਾ ਕੰਮ ਪਾਉਣਾ ਬੜਾ ਔਖਾ ਸੀ। ਉਸ ਸਮੇਂ ਦੇ ਵਿੱਚ ਤੁਸੀਂ ਇਸ ਲਾਈਨ 'ਚ ਆਏ ਜਾਂ ਉਸ ਸਮੇਂ ਦੇ ਵਿੱਚ ਜਿਹੜਾ ਆ ਕਲਾਕਾਰ ਬੱਚੇ ਨੂੰ ਜਿਹੜਾ ਆ ਮਾਪੇ ਹੀ ਅੱਗੇ ਨਹੀਂ ਆਉਣ ਦਿੰਦੇ, ਤੇ ਤੁਹਾਡੇ ਨਾਲ ਉਦੋਂ ਕਿਸ ਤਰ੍ਹਾਂ ਦਾ ਵਰਤਾਓ ਘਰ ਵਾਲਿਆਂ ਨੇ ਕੀਤਾ ਜਾਂ ਫਿਲਮ ਇੰਡਸਟਰੀ ਦੇ ਵਿੱਚ ਜਾਣ ਵਾਸਤੇ ਤੁਹਾਨੂੰ ਕਿੰਨੇ ਕੁ ਜਿਹੜੇ ਉਹ ਖੇਡ ਖੇਡਣੇ ਪਏ?
ਸਰ ਜੀ, ਅਸਲ ਵਿੱਚ ਮੈਂ ਜਦੋਂ ਨਾ ਛੋਟਾ ਸੀ ਨਾ, ਮਤਲਬ ਨੀਅਰ ਅਬਾਊਟ ਪੰਜਵੀਂ ਛੇਵੀਂ 'ਚ ਪੜ੍ਹਦਾ ਰਿਹਾ, ਤੇ ਮੈਂ ਨਾ ਉਹ ਵਾਲਾਂ ਦੀ ਕਟਿੰਗ ਜਿਹੜੀ ਰੱਖੀ ਸੀ ਉਹ ਮੈਂ ਆਪਣੇ ਤੌਰ 'ਤੇ ਰੱਖੀ ਸੀ। ਪਰ ਸਾਡੇ ਨੇ ਇੱਕ ਮਤਲਬ ਪਿੰਡ ਮੁਹੱਲੇ ਦਾ ਮੁੰਡਾ ਸੀ ਤੇ ਉਹਨੇ ਫਿਲਮਾਂ ਦੇਖੀਆਂ ਅਮਿਤਾਭ ਬੱਚਨ ਦੀਆਂ, ਤੇ ਮੈਨੂੰ ਉਹਨਾਂ ਨੇ ਕਹਿਣਾ ਵੀ ਇਸ ਬੰਦੇ ਦੀ ਜਿਹੜੀ ਸ਼ਕਲ ਆ ਇਹ ਅਮਿਤਾਭ ਬੱਚਨ ਨਾਲ ਰਲਦੀ ਮਿਲਦੀ ਹੈ। ਤੇ ਮੈਂ ਸੋਚਿਆ ਵੀ ਐਵੇਂ ਮਖੌਲ ਕਰਨ ਡਿਆ। ਮੈਨੂੰ ਇੱਕ ਵਾਰੀ ਨਾ ਸਾਡੇ ਗੁਰਦਾਸਪੁਰ ਮਤਲਬ ਫਿਲਮ ਲੱਗੀ ਮਜਬੂਰ ਆ ਕੇ, ਉਹ ਦੇਖੀ ਮੈਂ, ਉਹ ਦੇਖੀ ਤੇ ਮੈਨੂੰ ਲੱਗਾ ਕਿ ਵਾਕਿਆ ਹੀ ਯਾਰ, ਮੈਂ ਮਤਲਬ ਮੇਰਾ ਜਿਹੜਾ ਚਿਹਰਾ ਵਾ ਮਤਲਬ ਕਾਫੀ ਮੈਚ ਕਰਦਾ। ਫਿਰ ਮੈਂ ਉਹ ਉਸੇ ਤਰ੍ਹਾਂ ਦੇ ਹੀ ਵਾਲ ਰੱਖ ਲਏ, ਉਸ ਤਰ੍ਹਾਂ ਦੀ ਪੈਂਟ ਕਮੀਜ਼ ਪਾਉਣੀ ਚਾਲੂ ਕਰ ਦਿੱਤੀ। ਇੱਥੋਂ ਤੱਕ ਕਿ ਮਤਲਬ ਬਹੁਤ ਸਾਰੇ ਲੋਕ ਮੇਰੇ ਫੈਨ ਬਣ ਗਏ ਭਾਜੀ। ਹਾਂਜੀ।
ਕਸ਼ਮੀਰ ਜੀ, ਉਸ ਸਮੇਂ ਜਦੋਂ ਤੁਸੀਂ ਅਮਿਤਾਭ ਬੱਚਨ ਦੇ ਡੁਪਲੀਕੇਟ ਨਾਲ ਜਾਣੇ ਜਾਣ ਲੱਗੇ, ਸ਼ਾਇਦ ਮੈਂ ਵੀ ਉਦੋਂ ਛੋਟਾ ਸੀ, ਅਸੀਂ ਵੀ ਸੁਣਦੇ ਹੁੰਦੇ ਸੀ ਕਿ ਬੱਬਰੀ ਦੇ ਵਿੱਚ ਇੱਕ ਅਮਿਤਾਭ ਬੱਚਨ ਦਾ ਡੁਪਲੀਕੇਟ ਆ, ਬੜੀਆਂ ਫਿਲਮਾਂ ਕਰਦਾ ਆ, ਤੇ ਅਸੀਂ ਵੀ ਉਤਸੁਕ ਹੁੰਦੇ ਸੀ ਉਸ ਸਮੇਂ 'ਚ ਤੁਹਾਨੂੰ ਮਿਲਣ ਵਾਸਤੇ, ਪਰ ਕਿਤੇ ਨਾ ਕਿਤੇ ਮਤਲਬ ਬਚਪਨਾ ਹੀ ਨਹੀਂ ਮਿਲਿਆ ਗਿਆ। ਪਰ ਅੱਜ ਬੜੀ ਖੁਸ਼ੀ ਹੋ ਰਹੀ ਹੈ ਵੀ ਅਸੀਂ ਜਿਨ੍ਹਾਂ ਦਾ ਨਾਂ ਸੁਣਿਆ ਬੱਬਰੀ ਦੇ ਵਿੱਚ, ਕਸ਼ਮੀਰ ਬੱਬਰੀ ਜੀ, ਉਸ ਸਮੇਂ ਦੇ ਅਮਿਤਾਭ ਬੱਚਨ, ਜਾਂ ਉਸ ਸਮੇਂ ਤੁਸੀਂ ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ, ਤੇ ਅੱਜ ਬੜੀ ਰੂਹ ਖੁਸ਼ ਹੋਈ ਹੈ। ਤੇ ਮੈਂ ਤੁਹਾਨੂੰ ਅੱਜ ਜਿਹੜਾ ਆ ਕਸ਼ਮੀਰ ਬੱਬਰੀ ਜੀ ਦੇ ਰੂਬਰੂ ਇਸ ਕਰਕੇ ਕਰ ਰਿਹਾ ਵਾਂ ਵੀ ਸਾਡੇ ਗੁਰਦਾਸਪੁਰ ਦੇ ਵਿੱਚ ਇੱਕ ਮਾਣ ਵਾਲੀ ਗੱਲ ਹੈ ਕਿ ਇੱਕ ਐਸੇ ਆਰਟਿਸਟ ਬੈਠੇ ਹੋਏ ਨੇ ਜਿਹੜੇ ਕਿ ਉਸ ਸਮੇਂ ਦੇ ਵਿੱਚ ਸਟਰਗਲ ਕਰਕੇ ਇੱਕ ਚੰਗਾ ਨਾਮਣਾ ਖੱਟ ਚੁੱਕੇ ਨੇ। ਤੇ ਕਸ਼ਮੀਰ ਜੀ, ਜਦੋਂ ਤੁਸੀਂ ਇਸ ਨਾਂ ਦੇ ਨਾਲ ਜਾਣੇ ਜਾਣ ਲੱਗੇ ਕਿ ਅਮਿਤਾਭ ਬੱਚਨ ਦਾ ਡੁਪਲੀਕੇਟ, ਤੇ ਉਸ ਤੋਂ ਬਾਅਦ ਆ ਫਿਰ ਤੁਸੀਂ ਫਿਲਮਾਂ ਵਾਲੇ ਪਾਸੇ ਨੂੰ ਰੁਖ ਕਿੱਦਾਂ ਕਰ ਲਿਆ?
ਫਿਲਮਾਂ ਵਾਲੇ ਪਾਸੇ ਨੂੰ ਸਰ ਜੀ ਗੱਲ ਤਰ੍ਹਾਂ ਵੀ ਮਤਲਬ ਫਿਲਮਾਂ ਵਾਲੇ ਪਾਸੇ ਵੀ ਇੰਨਾ ਜੋ ਰੁਝਾਨ ਮੇਰਾ ਜਿਹੜਾ ਬਣਿਆ ਉਹ ਅਮਿਤਾਭ ਬੱਚਨ ਦੀ ਕਰਕੇ ਹੀ ਹੋਇਆ ਜੀ। ਮੈਨੂੰ ਯਾਦ ਆ ਕਿ ਮੈਂ ਇੱਕ ਵਾਰੀ ਕਾਲਜ 'ਚ ਪੜ੍ਹਦਾ ਸੀਗਾ ਜੀ, ਤੇ ਕਾਲਜ ਦੇ ਜਿਹੜੇ ਪ੍ਰਿੰਸੀਪਲ ਸੀਗੇ ਉਹਨਾਂ ਦੀ ਵੀ ਕੋਈ ਗੁੱਡੀ ਪੜ੍ਹਦੀ ਸੀ ਕਾਲਜ ਵਿੱਚ। ਤੇ ਉਹ ਮਤਲਬ ਇੱਕ ਦਿਨ ਆਪਣੇ ਘਰ ਆਪਣੇ ਭਰਾ ਨਾਲ ਗੱਲ ਕਰ ਰਹੀ ਸੀ ਵੀ ਸਾਡੇ ਕਾਲਜ 'ਚ ਇੱਕ ਇਹੋ ਜਿਹਾ ਮੁੰਡਾ ਪੜ੍ਹਦਾ ਹੈ। ਤੇ ਉਹ ਹੀ ਨਹੀਂ ਹਾਲੇ ਗੱਲਬਾਤ ਕਰਨ ਨਹੀਂ ਡੇ ਸੀ, ਤੇ ਸਾਡੇ ਪਿੰਡ ਤੋਂ ਇੱਕ ਮੁੰਡਾ ਨਾ ਦੁੱਧ ਉਹਨਾਂ ਦੇ ਘਰ ਦਿੰਦਾ ਸੀਗਾ। ਉਹਨੇ ਸੋਚਿਆ ਵੀ ਇਹ ਗੱਲ ਕਿਹਦੀ ਕਰ ਰਹੇ ਨੇ, ਤੇ ਉਹ ਕੁੜੀ ਨੂੰ ਪੁੱਛੇ ਬੈਠੇ ਵੀ ਕਿਹਦੀ ਗੱਲ ਕਰਨ ਡੇ ਜੇ। ਉਹ ਕਹਿੰਦੀ ਵੀ ਜਿਹੜੇ ਸਾਡੇ ਕਾਲਜ 'ਚ ਅਮਿਤਾਭ ਬੱਚਨ ਦਾ ਡੁਪਲੀਕੇਟ ਪੜ੍ਹਦਾ ਹੈ, ਉਹ ਮਤਲਬ ਸਾਡੇ ਕਾਲਜ ਦਾ ਸਟੂਡੈਂਟ ਹੈ। ਤੇ ਉਹ ਜਿਹੜਾ ਭਰਾ ਵਾ ਉਹ ਮੰਨ ਹੀ ਨਹੀਂ ਰਿਹਾ ਸੀਗਾ। ਤੇ ਉਹ ਫਿਰ ਮੁੰਡਾ ਕਹਿੰਦਾ ਜੀ ਨਹੀਂ ਜੀ, ਉਹ ਤਾਂ ਮੇਰਾ ਭਰਾ ਵਾ। ਹਾਂਜੀ। ਤੇ ਉਹ ਕਹਿੰਦੇ, ਉਹ ਪ੍ਰਿੰਸੀਪਲ ਕਹਿੰਦੇ ਵੀ ਉਹ ਇਸੇ ਵੇਲੇ ਜਾ ਕੇ ਉਹਨੂੰ ਬੁਲਾ ਕੇ ਲਿਆ ਕੇ ਆ। ਮੈਂ ਮਹਾਰਾਜ ਪੱਠੇ ਲੈਣ ਗਿਆ ਸੀਗਾ, ਚਰੀ ਦੀ ਪੰਡ ਚੱਕੀ ਸੀਗੀ ਸਿਰ 'ਤੇ, ਤੇ ਮੈਂ ਜਦੋਂ ਆ ਕੇ ਪੰਡ ਸੁੱਟੀ ਘਰ ਆ ਕੇ, ਤੇ ਉਹ ਮੈਂ ਦੇਖਿਆ ਮੁੰਡਾ ਜਿਹੜਾ ਮੇਰੇ ਨਾਲ ਪੜ੍ਹਦਾ ਰਿਹਾ, ਉਹ ਮੈਨੂੰ ਕਹਿੰਦਾ ਵੀ ਇਹ ਤੂੰ ਤਿਆਰ ਹੋ। ਮੈਂ ਕੀ ਗੱਲ? ਕਹਿੰਦੇ ਤੁਹਾਨੂੰ ਪ੍ਰਿੰਸੀਪਲ ਨੇ ਬੁਲਾਇਆ ਕਾਲਜ ਦੇ। ਮੈਂ ਡਰ ਗਿਆ, ਮੈਂ ਸੋਚਿਆ ਵੀ ਯਾਰ ਅੱਜ ਕੋਈ ਮਿਸ ਹੈਪਨਿੰਗ ਹੋਈ ਨਹੀਂ ਗੀ, ਤੇ ਇਹ ਮੈਨੂੰ ਕਿਸ ਤਰ੍ਹਾਂ ਬੁਲਾ ਲਿਆ ਪ੍ਰਿੰਸੀਪਲ ਨੇ। ਮੈਨੂੰ ਕਹਿੰਦੇ ਵੀ ਤੂੰ ਨਾ ਬਸ ਇਸ ਤਰ੍ਹਾਂ ਵੀ ਥੋੜ੍ਹਾ ਪਸੀਨਾ ਸੁਕਾ ਕੇ ਤੇ ਨਹਾ ਲਾ, ਤੇ ਨਹਾ ਕੇ ਕੱਪੜੇ ਪਾ। ਮੈਂ ਉਸੇ ਤਰ੍ਹਾਂ ਕੀਤਾ, ਥੋੜ੍ਹਾ ਜਿਹਾ ਮੈਂ ਰੈਸਟ ਕੀਤੀ, ਮੈਂ ਮੁੜ ਕੇ ਮੈਂ ਨਹਾ ਲਿਆ। ਨਹਾ ਕੇ ਮੈਂ ਕੱਪੜੇ ਕੁੱਪੜੇ ਪਾਏ, ਵਾਲ ਵੂਲ ਵਾਹੇ ਮੈਂ, ਤੇ ਮਹਾਰਾਜ ਉਹਦੇ ਨਾਲ ਚਲਾ ਗਿਆ ਮੈਂ। ਜਦੋਂ ਉਹਦੇ ਘਰ ਗਏ ਪ੍ਰਿੰਸੀਪਲ ਸਾਹਿਬ ਦੇ, ਤੇ ਉਹ ਵੀ ਵੇਖ ਕੇ ਹੈਰਾਨ ਹੋ ਗਏ। ਇੱਥੋਂ ਤੱਕ ਵੀ ਉਹਨਾਂ ਨੇ ਖਾਣਾ ਵੀ ਲਾਇਆ ਮੇਰੇ ਵਾਸਤੇ, ਚਾਹ ਵੀ ਪਿਆਈ। ਫਿਰ ਮੈਨੂੰ ਕਹਿੰਦੇ ਵੀ ਤੁਰ ਕੇ ਦੱਸ। ਮੈਂ ਤੁਰ ਕੇ ਦੱਸਿਆ ਉਹਨਾਂ ਨੂੰ ਆਪਣੇ ਮਤਲਬ ਆਪਣੀ ਚਾਲ ਦੇ ਨਾਲ, ਤੇ ਉਹ ਵੀ ਮੰਨ ਗਏ ਉਸ ਵੇਲੇ। ਇਹੋ ਜਿਹੀਆਂ ਘਟਨਾਵਾਂ ਬੜੀਆਂ ਹੀ ਵਾਪਰਦੀਆਂ ਰਹੀਆਂ ਨੇ ਮੇਰੀਆਂ। ਇੱਕ ਵਾਰੀ ਮੈਂ ਅੰਮ੍ਰਿਤਸਰ ਚਲਾ ਗਿਆ, ਉੱਥੇ ਸਾਡੇ ਮਾਸੀ ਦੇ ਲੜਕੀ ਰਹਿੰਦੀ ਸੀਗੀ, ਸ਼ਹੀਦਾਂ ਦਾ ਗੁਰਦੁਆਰਾ ਉਹਦੀ ਬੈਕ ਸਾਈਡ 'ਤੇ ਰਹਿੰਦਾ ਸੀ ਉਹ। ਤੇ ਅੰਦਰ ਬਾਹਰ ਮਤਲਬ ਦਿਨ ਸੀਗਾ, ਤੇ ਮੈਂ ਮੇਰੀ ਭੈਣ ਜੀ ਦਾ ਘਰ ਜਿਹੜਾ ਵਾ ਇੱਥੋਂ ਕੋਈ 100-200 ਕੁ ਗਜ ਮਤਲਬ ਦੂਰ ਸੀਗਾ। ਮੈਂ ਪੈਂਟ ਨੀਲੇ ਰੰਗ ਦੀ ਜੀਨ ਦੀ ਪਾਈ ਸੀ ਜੀ, ਤੇ ਨਾਲ ਹੀ ਮਤਲਬ ਜਿਹੜੀ ਜਾਕਟ ਉਹ ਵੀ ਨੀਲੇ ਰੰਗ ਦੀ। ਤੇ ਮੈਂ ਲੰਘਦਾ ਜਾ ਰਿਹਾ ਸੀ ਗਲੀ ਚੋਂ, ਕੋਈ 200 ਕਿਲੋਮੀਟਰ 200 ਮੀਟਰ ਤੋਂ ਥੋੜ੍ਹਾ ਦੂਰ ਮੇਰੀ ਭੈਣ ਜੀ ਦਾ ਘਰ ਸੀ। ਤੇ ਮੈਂ ਜਦੋਂ ਘਰ ਚਲਾ ਗਿਆ ਉਹਨਾਂ ਦੇ, ਤੇ ਮੈਂ ਉੱਪਰ ਜਾ ਕੇ ਤੀਜੀ ਮੰਜ਼ਿਲ 'ਤੇ ਬੈਠ ਗਿਆ, ਤੇ ਥੱਲੇ ਨਾ ਰੌਲਾ ਪਿਆ ਬੜਾ, ਥੱਲੇ ਰੌਲਾ ਬੜਾ ਪਿਆ। ਤੇ ਭੈਣ ਜੀ ਕਹਿੰਦੇ ਵੀ ਪਤਾ ਨਹੀਂ ਕੌਣ ਲੜਨ ਡਿਆ ਥੱਲੇ, ਕੋਈ ਲੜਾਈ ਹੋ ਪਈ ਆ। ਤੇ ਜਦੋਂ ਉਹਨਾਂ ਝਾਤੀ ਮਾਰੀ ਤੇ ਉਹ ਦਰਵਾਜ਼ੇ ਦੇ ਮੂਹਰੇ ਖੜ੍ਹੇ ਲੋਕ ਬੜੇ। ਤੇ ਉਹ ਕਹਿੰਦੇ, ਭੈਣ ਜੀ ਕਹਿੰਦੇ ਵੀ ਤੁਸੀਂ ਕਿਉਂ ਇੱਥੇ ਕਿਉਂ ਖਲੋਤੇ ਜੇ? ਤੇ ਉਹ ਕਹਿੰਦੇ ਜੀ ਤੁਹਾਡੇ ਘਰ ਅਮਿਤਾਭ ਬੱਚਨ ਆਇਆ। ਉਹ ਭੈਣ ਜੀ ਕਹਿੰਦੀ ਵੀ ਇਹ ਮੇਰਾ ਵੀਰ ਵਾ, ਅਮਿਤਾਭ ਬੱਚਨ ਨਹੀਂ ਗਾ। ਉਹ ਕਹਿੰਦੇ ਨਹੀਂ ਨਹੀਂ, ਤੁਸੀਂ ਝੂਠ ਬੋਲਦੇ ਜੇ, ਤੇ ਤੁਸੀਂ ਬੂਹਾ ਖੋਲ੍ਹੋ। ਉਹਨਾਂ ਨੇ ਬੂਹਾ ਖੋਲ੍ਹ ਦਿੱਤਾ ਭਾਜੀ, ਉਹ ਸਾਰੀ ਦੁਨੀਆ ਚੜ੍ਹ ਕੇ ਕੋਠੇ 'ਤੇ ਮੇਰੇ ਕੋਲ ਆ ਗਈ। ਸਾਰੇ ਉਹ ਮਤਲਬ ਚੰਗੀ ਤਰ੍ਹਾਂ ਬਹਿ ਖਲੋ ਗਏ ਮੇਰੇ ਕੋਲੋਂ, ਤੇ ਫਿਰ ਉਹ ਵਾਪਸ ਹੋਏ। ਇਹੋ ਜਿਹੀਆਂ ਘਟਨਾਵਾਂ ਬਹੁਤ ਵਾਪਰਦੀ ਰਹੀਆਂ ਨੇ ਮੇਰੇ ਨਾਲ ਜੀ। ਹਾਂਜੀ ਹਾਂਜੀ।
ਤੇ ਤੁਸੀਂ ਕਸ਼ਮੀਰ ਜੀ ਦੀ ਕਹਾਣੀ ਸਾਡੇ ਨਾਲ ਸੁਣਦੇ ਪਏ ਹੋ DPC Punjabi ਦੇ ਉੱਤੇ। ਕਸ਼ਮੀਰ ਬੱਬਰੀ ਜੀ ਜੋ ਕਿ ਆਪਣੇ ਸਮੇਂ ਦੇ ਵਿੱਚ ਅਮਿਤਾਭ ਤੇ ਡੁਪਲੀਕੇਟ ਦੇ ਨਾਲ ਜਾਣੇ ਜਾਂਦੇ ਸੀ, ਉਸ ਤੋਂ ਬਾਅਦ ਹੌਲੀ ਹੌਲੀ ਫਿਲਮਾਂ ਦਾ ਰੁਖ ਕੀਤਾ। ਸਭ ਤੋਂ ਪਹਿਲਾਂ ਆਪਾਂ ਕਿਹੜੀ ਫਿਲਮ ਵਾਸਤੇ ਮਤਲਬ ਗਏ ਤੇ ਕਿਹੜੀ ਫਿਲਮ ਕੀਤੀ, ਕਿਸ ਤਰ੍ਹਾਂ ਉਹ ਫਿਲਮ ਮਿਲੀ?
ਸਰ ਜੀ, ਮੈਂ ਨਾ TV 'ਤੇ ਨਾਟਕ ਕੀਤੇ ਸੀ ਥੋੜ੍ਹੇ ਬਹੁਤੇ, ਤੇ ਮੇਰਾ ਝਾਕਾ ਜਾਂ ਮਤਲਬ ਮੈਂ ਜਾਣਦਾ ਸੀਗਾ ਵੀ ਮੈਂ ਕੈਮਰੇ ਦਾ ਸਾਹਮਣਾ ਕਿਵੇਂ ਕਰਨਾ। ਫਿਲਮ ਜ਼ਖਮੀ ਸ਼ੇਰ ਬਣ ਰਹੀ ਸੀਗੀ ਸੁਭਾਨਪੁਰ, ਮੇਰਾ ਹੀ ਏਰੀਆ, ਮੇਰੀ ਡਿਊਟੀ ਵੀ ਉੱਥੇ ਸੀਗੀ। ਤੇ ਜਿਸ ਦਿਨ ਪਹਿਲੇ ਦਿਨ ਜੋਗਰਾਜ ਜੀ ਆਏ ਤੇ ਮੈਂ ਉਹਨਾਂ ਨੂੰ ਬੈਠਿਆਂ ਸਤਿ ਸ਼੍ਰੀ ਅਕਾਲ ਬੁਲਾਈ, ਤੇ ਮੈਂ ਆਖਿਆ ਵੀ ਬੜੀਆਂ ਮਹਾਨ ਹਸਤੀਆਂ ਨੇ ਇਸ ਧਰਤੀ 'ਤੇ ਪੈਰ ਪਾਇਆ। ਤੇ ਉਹ ਵੀ ਨਾ ਵੇਖ ਕੇ ਥੋੜ੍ਹਾ ਜਿਹਾ ਨਾ ਡਗਮਗਡਾ ਗਏ, ਮਤਲਬ ਵੀ ਯਾਰ ਇਹ ਤੇ ਬੰਦਾ ਕਿਹੋ ਜਿਹਾ ਵਾ। ਫਿਰ ਮਤਲਬ ਸਿਲਸਿਲਾ ਚਾਲੂ ਹੋਇਆ ਵੀ ਇੱਕ ਮੁੰਡਾ ਨਾ ਭੁਪਿੰਦਰ ਬਰਨਾਲਾ ਸੀਗਾ, ਜਿਹੜਾ ਦੂਰਦਰਸ਼ਨ 'ਤੇ ਮੈਨੂੰ ਜਾਣਦਾ ਸੀ ਵੀ ਇਹ ਉੱਥੇ ਕੰਮ ਕੀਤਾ। ਤੇ ਉਹਨਾਂ ਨੇ ਡਾਇਰੈਕਟਰ ਨੂੰ ਕਹਿ ਤਾ, ਸੁਰਿੰਦਰ ਵਾਲੀਆ ਜੀ ਨੂੰ, ਵੀ ਇਹ ਕਸ਼ਮੀਰ ਬੱਬਰੀ ਨੇ ਤੇ ਐਕਟਰ ਨੇ, ਤੇ ਇਹਨਾਂ ਨੂੰ ਕੰਮ ਦਿਓ। ਫਿਰ ਜ਼ਖਮੀ ਸ਼ੇਰ ਵਿੱਚ ਭਾਜੀ ਮੇਰੀ ਐਂਟਰੀ ਕਰਵਾਈ ਉਹਨਾਂ ਨੇ।
ਕਿਆ ਬਾਤ।
ਹਾਂ।
ਤੇ ਜਦੋਂ ਸਾਨੂੰ ਉਹ ਜ਼ਖਮੀ ਸ਼ੇਰ ਮਿਲ ਗਈ, ਜ਼ਖਮੀ ਸ਼ੇਰ ਤੋਂ ਬਾਅਦ ਹੁਣ ਤੱਕ ਆਪਾਂ ਜਿਹੜੀ ਕਿੰਨੀਆਂ ਕੁ ਫਿਲਮਾਂ ਕੀਤੀਆਂ?
ਸਰ ਜੀ, ਜ਼ਖਮੀ ਸ਼ੇਰ ਤੋਂ ਬਾਅਦ ਉਹਨਾਂ ਨੇ ਲਾਲ ਚੁੰਨਰੀ ਦਾ ਮਤਲਬ ਅਨਾਉਂਸ ਕੀਤਾ ਹੈਗਾ, ਅਖਬਾਰਾਂ 'ਚ ਵੀ ਨਾਂ ਆ ਗਿਆ ਸੀ ਮੇਰਾ। ਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਨਾਲ ਕਰਤਾਰਪੁਰ ਬਣੀ ਪੁਰਜਾ ਪੁਰਜਾ ਕੱਟ ਮਰੇ, ਉਹਦੇ ਵਿੱਚ ਵੀ ਥੋੜ੍ਹੀ ਜਿਹੀ ਇੱਕ ਦੋ ਸੀਨ ਸੀਗੇ ਮੇਰੇ। ਫਿਰ ਹੋਰ ਪੰਜਾਬੀ ਫਿਲਮਾਂ ਪਛਤਾਵਾ, ਪਛਤਾਵਾ ਬਣੀ ਕਾਦੀਆਂ 'ਚ। ਉੱਥੇ ਜਰਨੈਲ ਮਾਹਲ ਜੀ ਹੁਣਾਂ ਬਣਾਈ ਤੇ ਉਹ ਜਿਹੜਾ ਕੈਮਰਾਮੈਨ ਉੱਥੇ ਜ਼ਖਮੀ ਸ਼ੇਰ ਦਾ ਹੀ ਆ, ਉਹੀ ਨਾਲ ਮੈਨੂੰ ਲਿਆਇਆ ਤੇ ਆ ਕੇ ਮੈਨੂੰ ਫਿਰ ਮਤਲਬ ਕੰਮ ਮਿਲਿਆ ਉੱਥੇ। ਮਤਲਬ ਪਛਤਾਵਾ ਵਿੱਚ ਵੀ ਇੱਕ ਦੋ ਸ਼ਾਟ ਕੀਤੇ ਮੈਂ, ਫਿਰ ਵਾਪਸ ਮੈਂ ਸੁਭਾਨਪੁਰ ਚਲਾ ਗਿਆ ਜੀ। ਹਾਂਜੀ।
ਇੱਕ ਡੁਪਲੀਕੇਟ ਐਕਟਰ ਹੋਣਾ, ਬਹੁਤ ਜ਼ਿਆਦਾ ਪਹਿਚਾਣ ਮਿਲੀ, ਬਹੁਤ ਸਾਰੇ ਲੋਕਾਂ ਨੇ ਪਿਆਰ ਕੀਤਾ, ਪਰ ਜਦੋਂ ਆਪ ਫਿਲਮਾਂ ਕਰਨੀਆਂ ਸ਼ੁਰੂ ਕੀਤੀਆਂ ਤਾਂ ਉਦੋਂ ਲੋਕਾਂ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ?
ਸਰ ਜੀ, ਉਹ ਇਹ ਗੱਲ ਤਾਂ ਹੈ ਜਿਹੜੀ ਨਾ ਅਲੱਗ ਆ। ਮੈਨੂੰ ਮਤਲਬ ਅਸਲ ਵਿੱਚ ਗੱਲ ਇਹ ਆ ਵੀ ਜਿੱਧਰ ਮੈਂ ਜਾਂਦਾ ਰਿਹਾ ਨਾ, ਰੌਲਾ ਪੈ ਜਾਂਦਾ ਹੁੰਦਾ ਹੀ ਹੈ ਵੀ ਯਾਰ ਉਹ ਗਿਆ ਜੇ, ਉਹ ਗਿਆ ਜੇ। ਈਵਨ then ਕਈ ਵਾਰੀ ਇਸ ਗੱਲ ਤੋਂ ਲੜਾਈ ਵੀ ਹੋ ਪਈ, ਕਈ ਵਾਰੀ ਸ਼ਰਾਰਤੀ ਲੋਕਾਂ ਨੇ ਪਿੱਛੋਂ ਚੀਕਾਂ ਮਾਰ ਦੇਣੀਆਂ ਤੇ ਫਿਰ ਮੇਰਾ ਉਹ ਮਤਲਬ ਮੈਂ ਸੋਚਿਆ ਵੀ ਮਤਲਬ ਇਹ ਤਾਂ ਕੰਮ ਖਰਾਬ ਆ ਵੀ। ਇੱਕ ਦੋ ਵਾਰੀ ਗੁਰਦਾਸਪੁਰ ਵਿੱਚ ਹੀ ਮੇਰੀ ਇੱਕ ਦੋ ਵਾਰੀ ਲੜਾਈ ਹੋਈ ਹੈ ਇਸੇ ਗੱਲ ਤੋਂ ਹੀ। ਹਾਂਜੀ, ਹਾਂਜੀ।
ਲਗਾਤਾਰ ਤੁਸੀਂ ਸੁਣਦੇ ਪਏ ਹੋ ਮੇਰੇ ਨਾਲ ਕਸ਼ਮੀਰ ਬੱਬਰੀ ਜੀ ਦੀ ਲਾਈਫ ਦਾ ਉਹ ਸਮਾਂ ਤੇ ਨਾਲ ਦੀ ਨਾਲ ਇਹੀ ਗੱਲਬਾਤ ਕਰ ਲੈਣੇ। ਕਸ਼ਮੀਰ ਜੀ, ਅਮਿਤਾਭ ਬੱਚਨ ਦੇ ਡੁਪਲੀਕੇਟ ਨਾਲ ਪਹਿਚਾਣ ਬਣੀ, ਅਮਿਤਾਭ ਬੱਚਨ ਦੇ ਡੁਪਲੀਕੇਟ ਨਾਲ ਹੀ ਲੋਕਾਂ ਨੇ ਜਾਣਨਾ ਸ਼ੁਰੂ ਕੀਤਾ।
ਬਿਲਕੁਲ।
ਉਹਦੇ ਵਿੱਚ ਕਸ਼ਮੀਰ ਬੱਬਰੀ ਕਿੱਥੇ ਸੀ?
ਹਾਂਜੀ, ਕਸ਼ਮੀਰ ਬੱਬਰੀ ਸਰ ਜੀ ਇਸ ਵੇਲੇ ਤੇ ਮਤਲਬ ਪਿੰਡ 'ਚ ਹੀ ਆ, ਹੈ ਵੀ। ਹਾਂ।
ਤੇ ਨਹੀਂ, ਨਹੀਂ, ਉਸ ਸਮੇਂ ਦੇ ਵਿੱਚ ਕਸ਼ਮੀਰ ਬੱਬਰੀ ਵੀ ਲੋਕਾਂ ਦੇ ਸਾਹਮਣੇ ਆ ਕੇ ਅਮਿਤਾਭ ਬੱਚਨ ਦਾ ਡੁਪਲੀਕੇਟ ਹੀ?
ਅਮਿਤਾਭ ਬੱਚਨ ਦਾ ਡੁਪਲੀਕੇਟ ਹੀ ਆਉਂਦਾ ਰਿਹਾ ਸਰ ਜੀ। ਹਾਂਜੀ, ਹਾਂਜੀ।
ਕਸ਼ਮੀਰ ਬੱਬਰੀ ਨਹੀਂ।
ਕਸ਼ਮੀਰ ਬੱਬਰੀ ਨਹੀਂ, ਕਸ਼ਮੀਰ ਬੱਬਰੀ ਤੇ ਹੁਣ ਮੈਂ ਕਵਿਤਾਵਾਂ ਲਿਖਦਾ ਜੀ, ਫੇਸਬੁੱਕ ਤੇ ਪੈਂਦੀਆਂ ਨੇ ਮੇਰੀਆਂ, ਮੈਗਜ਼ੀਨਾਂ ਵਿੱਚ ਛਪਦੀਆਂ ਨੇ। ਹਾਂ, ਹੁਣ ਮੈਂ ਕਵਿਤਾ ਦੀ ਕੀ ਪਾ ਕੇ, ਮਤਲਬ ਰਿਕਾਰਡਿੰਗ ਕਰਕੇ ਪਾਈ ਆ ਮੈਂ ਫੇਸਬੁੱਕ ਤੇ, ਕਾਫੀ ਰਿਸਪਾਂਸ ਮਿਲ ਰਿਹਾ ਮੈਨੂੰ।
ਜੇ ਆਪਾਂ ਕਹਿ ਲਈਏ ਕਿ ਕਸ਼ਮੀਰ ਬੱਬਰੀ ਜੇ ਇੱਕ ਨਾਮ ਖੱਟਿਆ ਤੇ ਅਮਿਤਾਭ ਬੱਚਨ ਦੀ ਬਦੌਲਤ।
ਬਿਲਕੁਲ।
ਜੇਕਰ ਲੋਕ ਜਾਣਦੇ ਨੇ ਤੇ ਇੱਕ ਅਮਿਤਾਭ ਦੇ ਰੂਪ ਦੇ ਵਿੱਚ ਹੀ ਤੁਹਾਨੂੰ ਜਾਣਿਆ ਜਾਂਦਾ ਆ। ਬਿਲਕੁਲ। ਕਸ਼ਮੀਰ ਬੱਬਰੀ ਸਿਰਫ ਆਪਣੀਆਂ ਕਵਿਤਾਵਾਂ ਦੇ ਨਾਲ ਤੇ ਕਸ਼ਮੀਰ ਬੱਬਰੀ ਸਿਰਫ ਆਪਣੀ ਸ਼ੇਰੋ ਸ਼ਾਇਰੀ ਦੇ ਨਾਲ, ਨਹੀਂ ਤਾਂ ਜੇ ਆਪਾਂ ਲਾ ਲਈਏ ਐਕਟਰ ਤੇ ਉਹ ਅਮਿਤਾਭ ਦਾ ਡੁਪਲੀਕੇਟ। ਤੇ ਕਾਫੀ ਜ਼ਿਆਦਾ ਫਿਲਮਾਂ ਕੀਤੀਆਂ ਤੇ ਅੱਜ ਕੱਲ੍ਹ ਤੁਸੀਂ ਬੱਬਰੀ ਦੇ ਵਿੱਚ ਹੀ ਆਪਣਾ ਜੀਵਨ ਜਿਹੜਾ ਆ ਬਤੀਤ ਕਰਦੇ ਪਏ ਹੋ।
ਹਾਂਜੀ, ਹਾਂਜੀ, ਹਾਂਜੀ।
ਨਵੇਂ ਕਲਾਕਾਰ ਬਹੁਤੇ ਆ ਰਹੇ ਨੇ।
ਹਾਂਜੀ, ਹਾਂਜੀ।
ਟਿਕਟੌਕ ਦਾ ਜ਼ਮਾਨਾ ਵੀ ਲੰਘ ਗਿਆ, ਰੀਲਾਂ ਦਾ ਜ਼ਮਾਨਾ ਚੱਲਦਾ ਪਿਆ ਆ। ਬਿਲਕੁਲ। ਅੱਜ ਕੱਲ੍ਹ ਤਾਂ ਪਲੇਟਫਾਰਮ ਬੜਾ ਸੌਖਾ, ਤੁਹਾਨੂੰ ਨਹੀਂ ਲੱਗਾ ਵੀ ਤੁਸੀਂ ਕੋਈ ਇਸ ਤਰ੍ਹਾਂ ਦਾ ਕਰੋ?
ਇੱਥੇ ਆ ਕੇ ਮੈਂ ਦੋ ਗਾਣੇ ਕੀਤੇ ਆ ਜੀ। ਇੱਕ ਮੈਂ ਕਲਾਨੌਰ ਸ਼ੂਟਿੰਗ ਕਰਕੇ ਆਇਆ ਵਾਂ ਦਵਿੰਦਰ ਮਗਰਾਲਾ ਜੀ ਦੇ ਡਾਇਰੈਕਸ਼ਨ ਹੇਠ। ਇੱਕ ਮੈਂ ਗਾਣਾ ਕੀਤਾ ਪਿੱਛੇ ਪਠਾਨਕੋਟ ਦੇ ਲਾਗੇ ਪਠਾਨ ਚੱਕ ਪੈਂਦਾ ਪਿੰਡ, ਉਹ ਵੀ ਮੈਂ ਦਵਿੰਦਰ ਮਗਰਾਲਾ ਜੀ ਦੀ ਮਤਲਬ ਡਾਇਰੈਕਸ਼ਨ ਅਧੀਨ ਕੀਤਾ। ਉਹਦੇ ਵਿੱਚ ਮੈਂ ਇਹ ਜਿਹੜਾ ਗਾਣਾ ਮੈਂ ਕਲਾਨੌਰ ਕੀਤਾ, ਇਹਦੇ ਵਿੱਚ ਮੈਂ ਲੀਡਰ ਦਾ ਰੋਲ ਕੀਤਾ ਗਾਣੇ ਵਿੱਚ। ਹਾਂਜੀ। ਤੇ ਜਿਹੜਾ ਉੱਥੇ ਗਾਣਾ ਕੀਤਾ ਮੈਂ ਪਠਾਨਕੋਟ, ਉਹਦੇ ਵਿੱਚ ਮੈਂ ਇੱਕ ਭਰਾ ਦਾ ਵੈਰੀ ਹਾਂ।
ਹਾਂਜੀ।
ਤੇ ਕਸ਼ਮੀਰ ਜੀ, ਜਿਸ ਤਰ੍ਹਾਂ ਵੀ ਰੀਲਾਂ ਦਾ ਜ਼ਮਾਨਾ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਲੋਕ ਰੀਲਾਂ ਬਣਾਉਂਦੇ ਨੇ, ਛੋਟੀਆਂ ਛੋਟੀਆਂ ਵੀਡੀਓ ਬਣਾ ਬਣਾ ਆਪਣੀਆਂ ਪਾਉਂਦੇ ਨੇ, ਐਕਟਿੰਗ।
ਹੁਣ ਤੇ ਹਰ ਬੰਦਾ ਹੀ ਐਕਟਰ ਵਾ, ਕਿਉਂਕਿ ਮੋਬਾਈਲ ਜਿਹੜਾ ਵਾ ਇਹ ਫਿਲਮ ਬਣਾ ਦਿੰਦਾ। ਹੁਣ ਤੇ ਫੇਮਸ ਹੋਣ ਵਾਸਤੇ ਬੜਾ ਵਧੀਆ ਜਰੀਆ ਮਿਲ ਗਿਆ ਜੀ।
ਹਾਂ, ਹੁਣ ਨਹੀਂ ਲੱਗਦਾ ਵੀ ਕਸ਼ਮੀਰ ਬੱਬਰੀ ਇੱਕ ਵਾਰੀ ਫੇਰ ਉੱਭਰ ਕੇ ਸਾਹਮਣੇ
ਯਾਰ, ਦਿਲ ਤੇ ਬੜਾ ਕਰਦਾ, ਪਰ ਕੋਈ ਮਤਲਬ ਨਾ ਲੋਕੇਸ਼ਨ ਜਾਂ ਕੋਈ ਟਾਈਮ ਨਹੀਂ ਮਿਲ ਰਿਹਾ। ਜੇ ਮਿਲਿਆ ਤਾਂ ਜ਼ਰੂਰ ਆ ਮੈਂ ਇਹ ਧਮਾਲ ਜਿਹੜੀਆਂ ਮਚਾਵਾਂਗਾ ਇੱਕ ਵਾਰੀ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਜ਼ਖਮੀ ਸ਼ੇਰ ਦੇਖਿਓ ਇੱਕ ਵਾਰੀ, ਉਹਦੇ ਵਿੱਚ ਮੇਰਾ ਜਿਹੜੇ ਬੰਬੇ ਦੇ ਐਕਟਰ ਆਏ ਸੀਗੇ, ਉਹ ਰੀਟੇਕ ਬਾਰ-ਬਾਰ ਕਰਦੇ ਸੀ। ਤੇ ਉਹ ਜਿਹੜਾ ਸੁਰਿੰਦਰ ਵਾਲੀਆ ਸੀ, ਉਹਦਾ ਵੀ ਇੱਕ ਭਰਾ ਆਇਆ ਸੀ, ਉਹ ਕਿੰਨੀ ਵਾਰੀ ਰੀਟੇਕ ਕਰੇ। ਉਹ ਕਹਿੰਦਾ, "ਉਹ ਹਰਾਮਜ਼ਾਦਿਆ, ਉਹ ਬਿਜਲੀ ਵਾਲੇ ਵੱਲ ਵੇਖ, ਉਹ ਨੋ ਐਨੀ ਰੀਟੇਕ ਯਾਰ, ਹੈਂ, ਤੇ ਤੂੰ ਬਾਰ ਬਾਰ ਹੀ ਐਕਟਰ ਹੋਇਆ ਵੀ ਰੀਟੇਕ ਕਰੀ ਜਾਣ ਡਿਆ।" ਮੇਰਾ ਜ਼ਖਮੀ ਸ਼ੇਰ ਦੇ ਵਿੱਚ ਤਕਰੀਬਨ 15-20 ਮਿੰਟ ਦਾ ਕੰਮ ਆ, ਜਿਹਦੇ ਚ ਨੋ ਐਨੀ ਰੀਟੇਕ।
ਕਿਆ ਬਾਤ ਹੈ, ਕਿਆ ਬਾਤ।
ਹਾਂਜੀ।
ਬਹੁਤ ਵਧੀਆ ਜੀ। ਇਹ ਜੀ ਸਾਡੇ ਨਾਲ ਕਸ਼ਮੀਰ ਬੱਬਰੀ ਜੀ, ਜਿਨ੍ਹਾਂ ਨਾਲ ਅੱਜ ਤੁਹਾਨੂੰ ਅਸੀਂ ਰੂਬਰੂ ਕਰਾਇਆ। ਆਪਣੇ ਟਾਈਮ ਦੇ ਵਿੱਚ ਬਹੁਤ ਸੋਹਣੇ ਕਲਾਕਾਰ ਰਹੇ, ਬਹੁਤ ਨਾਮ ਖੱਟਿਆ ਅਮਿਤਾਭ ਦੇ ਡੁਪਲੀਕੇਟ ਦੇ ਨਾਲ। ਅਮਿਤਾਭ ਦੀ ਬਦੌਲਤ ਲੋਕਾਂ ਦੇ ਵਿੱਚ ਵਿਚਰੇ, ਜਿੱਥੇ ਜਾਂਦੇ ਸੀ ਉੱਥੇ ਲੋਕ ਲਾਈਨਾਂ ਲਗਾ ਕੇ ਖੜ੍ਹ ਜਾਂਦੇ ਸੀ ਕਿ ਸ਼ਾਇਦ ਅਮਿਤਾਭ ਬੱਚਨ ਆਇਆ। ਉਸ ਸਮੇਂ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਧਮਾਲ ਮਚਾਈ। ਅੱਜ ਕੱਲ੍ਹ ਤਾਂ ਬਹੁਤ ਸੌਖੇ ਪਲੇਟਫਾਰਮ ਨੇ ਅੱਗੇ ਵਧਣ ਵਾਸਤੇ। ਜੇਕਰ ਤੁਹਾਡੇ ਵਿੱਚ ਵੀ ਕੋਈ ਕਲਾਕਾਰੀ ਵਾਲਾ ਗੁਣ ਹੈ ਤਾਂ ਤੁਸੀਂ ਆਪਣੇ ਆਪ ਨੂੰ ਲੋਕਾਂ ਦੇ ਸਾਹਮਣੇ ਜ਼ਰੂਰ ਰੱਖ ਸਕਦੇ ਹੋ। ਜਾਂਦੇ ਜਾਂਦੇ ਅਸੀਂ ਕਸ਼ਮੀਰ ਬੱਬਰੀ ਜੀ ਤੋਂ ਕੁਝ ਡਾਇਲੋਗ ਸੁਣਨ ਦੀ ਕੋਸ਼ਿਸ਼ ਕਰਦੇ ਹਾਂ। ਕਸ਼ਮੀਰ ਜੀ, ਕੋਈ ਡਾਇਲੋਗ ਜੇ ਕੋਈ ਯਾਦ ਹੋਵੇ ਤਾਂ।
मैंने कहा था ना सेठ, इस कोयले की खान के अंदर एक ही भी आदमी मारा गया, उसकी जिम्मेवार आप होंगे। तुम्हारा क्या है सेठ, पाँच मर जाएंगे, 25 और आ जाएंगे, लेकिन उस गरीब माँ बाप का क्या होगा जिसने अपने बेटे को काम पर भेजा था, उसका बेटा वापस नहीं लौटा, उनको रोटी कौन खिलाएगा सेठ? मुझे जवाब चाहिए, अभी जवाब देना होगा तुझे।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਗਟਸ, ਆਵਾਜ਼ ਦੀ ਗਟਸ ਤੁਸੀਂ ਦੇਖ ਹੀ ਲਈ ਹੋਣੀ ਵੀ। ਬਾਕੀ ਮੈਂ ਕੁਝ ਜ਼ਿਆਦਾ ਇਹਨਾਂ ਲਫ਼ਜ਼ਾਂ ਦੇ ਉੱਤੇ ਕੁਝ ਕਹਿਣਾ ਨਹੀਂ ਚਾਹੁੰਦਾ। ਆਵਾਜ਼ ਉਸੇ ਤਰ੍ਹਾਂ ਦੀ ਬੁਲੰਦ ਆਵਾਜ਼, ਡਾਇਲੋਗ ਤੁਹਾਨੂੰ ਸੁਣਾ ਦਿੱਤਾ ਆ ਕਸ਼ਮੀਰ ਬੱਬਰੀ ਜੀ, ਅਮਿਤਾਭ ਦੇ ਡੁਪਲੀਕੇਟ, ਜਿਨ੍ਹਾਂ ਨਾਲ ਅੱਜ ਤੁਹਾਨੂੰ ਅਸੀਂ ਰੂਬਰੂ ਕੀਤਾ। ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਾ? ਕਸ਼ਮੀਰ ਜੀ ਦੀਆਂ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ? ਜੇਕਰ ਵਧੀਆ ਲੱਗੀਆਂ ਜਾਂ ਤੁਸੀਂ ਪਹਿਲਾਂ ਤੋਂ ਇਹਨਾਂ ਨੂੰ ਜਾਣਦੇ ਹੋ, ਤਾਂ ਇੱਕ ਵਾਰ ਇਹਨਾਂ ਦੇ ਲਈ ਇੱਕ ਵਧੀਆ ਜਿਹਾ ਕਮੈਂਟ ਕਰਕੇ ਲਾਈਕ ਦਾ ਬਟਨ ਜ਼ਰੂਰ ਦਬਾਇਓ। ਨਾਲ ਦੀ ਨਾਲ ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡੇ ਵਿੱਚ ਵੀ ਕੋਈ ਟੈਲੈਂਟ ਹੈ ਤੇ ਸਾਡੇ ਨਾਲ ਸੰਪਰਕ ਜ਼ਰੂਰ ਕਰਿਓ, ਅਸੀਂ ਤੁਹਾਨੂੰ ਵੀ ਲੋਕਾਂ ਦੇ ਰੂਬਰੂ ਕਰਾਂਗੇ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ। DPC Punjabi ਤੇ ਬਣੇ ਹੋਏ ਹੋ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।